ਮਿੱਤਰੋ, ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਵਾਪਰਿਆ ਭਿਆਨਕ ਹਾਦਸਾ, ਕਈ ਜਣੇ ਜ਼ਖਮੀ ਹੋ ਚੁੱਕੇ ਨੇ ਤੇ ਕਈਆਂ ਜਣਿਆਂ ਦੀ ਜਾਨ ਚਲੀ ਗਈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਤੇ ਡੀਐਸਪੀ ਗੁਰੂ ਹਰਸਹਾਏ ਵੀ ਜਾਇਜ਼ਾ ਦੇਖ ਰਹੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਕਿਹੜੇ-ਕਿਹੜੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਤੇ ਇਲਾਜ ਕਿੱਥੇ-ਕਿੱਥੇ ਉਹਨਾਂ ਦਾ ਹੋ ਰਿਹਾ। ਦੇਖੋ ਪੂਰੀ ਵੀਡੀਓ।
ਡੀਐਸਪੀ ਸਾਹਿਬ, ਅ, ਜਿਹੜਾ ਹਾਦਸਾ ਵਾਪਰਿਆ ਕਿਵੇਂ ਦੇਖਦੇ ਹੋ?
ਦੇਖੋ ਜੀ, ਬਹੁਤ ਮਾੜੀ ਘਟਨਾ ਹੈ ਕਿਉਂਕਿ ਅ, ਚਾਰ ਕੁ ਬੰਦੇ ਦਾ ਔਨ the spot he death ਹੋ ਗਈ ਤੇਰਾਂ ਦੇ ਕਰੀਬ ਇੰਜਰਡ ਨੇ ਔਰ ਉਹ ਵਿਚਾਰੇ ਜਾ ਰਹੇ ਸੀਗੇ ਵਿਆਹ ਤੇ ਕੰਮ ਕਰਨ ਲਈ।
ਜੀ, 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 ਜੀ,
ਮਤਲਬ ਬਹੁਤ ਦੁਖਦਾਈ ਘਟਨਾ ਹੈ।
ਜੀ। ਤੇ ਗਲਤੀ ਕੋਈ ਪਤਾ ਲੱਗਾ ਕਿਹਦੀ ਹੈ?
ਨਹੀਂ, ਅਜੇ ਕਲੀਅਰ ਨਹੀਂ ਹੋਇਆ ਕਿਉਂਕਿ ਹੁਣ ਕਰਦੇ ਆ ਕਿ ਡਰਾਈਵਰ ਉਹ ਵੀ ਇੰਜਰਡ ਨੇ, ਜਿਹੜੇ ਇਹ ਚ ਸੀਗੇ ਮੁੰਡੇ ਉਹ ਵੀ ਬੰਦੇ ਸਾਰੇ ਇੰਜਰਡ ਨੇ ਤੇ ਇਸ ਕਰਕੇ
ਟੋਟਲ ਸਰ ਕਿੰਨੇ, ਬਾਰਾਂ ਬੰਦੇ ਸੀਗੇ?
ਜਿਵੇਂ ਹੁਣ ਪਤਾ ਹੈ ਲੱਗਿਆ ਵੀ ਤੇਰਾਂ ਬੰਦੇ ਇੰਜਰਡ ਨੇ, ਚਾਰ ਬੰਦਿਆਂ ਦੀ ਔਨ the spot death ਹੋ ਗਈ ਹੈ।
ਜੀ ਜੀ।
ਬਾਕੀ ਅਸੀਂ ਗੱਡੀਆਂ ਤੇ ਵੱਖ-ਵੱਖ ਹਸਪੀਟਲ ਜਿਵੇਂ ਫਰੀਦਕੋਟ ਹੈ, ਜਲਾਲਾਬਾਦ ਹੈ, ਗੁਰੂ ਹਰਸਹਾਇ ਹੈ, ਫਿਰੋਜ਼ਪੁਰ ਹੈ, ਉੱਥੇ ਅਸੀਂ ਇਹ ਗੱਡੀਆਂ ਦੇ ਕੇ ਭੇਜ ਦਿੱਤੇ ਕਿ ਫਟਾਫਟ ਉਹ ਹਸਪੀਟਲ 'ਚ ਉਹਨਾਂ ਨੂੰ ਐਡਮਿਟ ਕਰਾਇਆ ਜਾਵੇ ਤਾਂ ਕਿ ਜਿੰਨਿਆਂ ਦੀ ਜਾਨ ਬਚ ਸਕੇ ਬਚਾਈਏ।
ਜੀ, ਹੂੰ, ਜੀ ਜੀ, ਮਿਹਰਬਾਨੀ ਸਰ।
Thank you.
ਸਾਡੇ ਨਾਲ ਡੀਐਸਪੀ ਸਤਨਾਮ ਸਿੰਘ ਨੇ, ਗੁਰੂ ਹਰਸਹਾਏ ਦੇ ਇੱਥੇ ਇੰਚਾਰਜ ਨੇ। ਤੁਸੀਂ ਦੇਖ ਸਕਦੇ ਹੋ ਜਿਹੜੀ ਆ ਭੀੜ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਜਿਹੜੀ ਗੱਡੀ ਅ, ਤੁਸੀਂ ਦੇਖ ਸਕਦੇ ਹੋ ਖੜੀ ਹੋਈ ਹੈ, ਉਹਦੇ ਵਿੱਚ ਇਸ ਕੈਂਟਰ ਦਾ ਅ, ਟੱਕਰ ਹੋਈ, ਜਿਹਦੇ ਨਾਲ ਘੱਟੋ ਘੱਟ ਡੀਐਸਪੀ ਸਾਹਿਬ ਦੱਸ ਰਹੇ ਨੇ ਚਾਰ ਲੋਕਾਂ ਦੀ ਮੌਤ ਹੋ ਗਈ ਤੇ ਬਾਰਾਂ ਲੋਕ ਨੇ ਜਿਹੜੇ ਉਹ ਜ਼ਖਮੀ ਨੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਭੀੜ ਇੱਥੇ ਖੜੀ ਹੋਈ, ਲੋਕ ਇੱਥੇ ਆ ਕੇ ਦੇਖ ਰਹੇ ਨੇ। ਹੁਣ ਜਿਹੜੇ ਵਿਅਕਤੀ ਸਵੇਰ ਸਵੇਰ ਕੰਮ ਤੇ ਜਾ ਰਹੇ ਸੀ ਜਾਂ ਜਿਹੜੇ ਲੋਕ ਸਵੇਰੇ ਸਵੇਰੇ ਅ, ਆਪਣੇ ਬੱਚਿਆਂ ਦੀ ਰੋਜੀ ਰੋਟੀ ਕਮਾਉਣ ਦੇ ਲਈ ਘਰੋਂ ਨਿਕਲੇ ਸੀ, ਉਹਨਾਂ ਨੇ ਕੰਮ ਤੇ ਜਾਣਾ ਸੀ, ਆਪਣੇ ਬੱਚਿਆਂ ਵਾਸਤੇ ਉਹਨਾਂ ਨੇ ਕਮਾਈ ਕਰਨੀ ਸੀ, ਉਹ ਇਸ ਦੁਨੀਆ ਨੂੰ ਅ, ਅਲਵਿਦਾ ਕਹਿ ਗਏ ਨੇ, ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਗਏ ਨੇ। ਤੁਸੀਂ ਦੇਖੋ ਹਾਦਸੇ ਜਦੋਂ ਵਾਪਰਦੇ ਨੇ ਤੇ ਬਹੁਤ ਜ਼ਿਆਦਾ ਦੁੱਖ ਹੁੰਦਾ। ਘੱਟੋ ਘੱਟ ਬਾਰਾਂ ਲੋਕ ਜ਼ਖਮੀ ਨੇ ਤੇ ਚਾਰਾਂ ਦੀ ਜਾਨ ਚਲੀ ਗਈ।
ਸਾਨੂੰ ਕੁਝ ਨਹੀਂ ਹੋਵੇਗਾ, ਸਾਨੂੰ ਆ ਸਵਾਦ ਮਿਲ ਗਿਆ ਅੱਜ, ਬੜਾ ਵਧੀਆ ਜੀ। ਸਾਡੀ ਕਮੇਟੀ ਦਾ ਮਨ ਟੁੱਟ ਗਿਆ ਜੀ। ਕੀ ਅਸੀਂ ਕੱਲ੍ਹ ਨੂੰ ਹੋਰ ਐਕਸੀਡੈਂਟ ਮਾਰਾ ਪ੍ਰਮਾਤਮਾ ਨਾ ਕਰੇ ਹੋਵੇ, ਕੀ ਸਾਡੇ ਮੁੰਡੇ ਕੀ ਦਖਲ ਦੇਣਗੇ? ਨਹੀਂ ਦੇਣਗੇ।
ਸੀਐਮ ਸਾਹਿਬ ਕੀ ਕਹਿੰਦੇ ਨੇ?
ਉਹ ਤਾਂ ਕਹਿੰਦੇ ਨੇ ਵੀ ਕਿਤੇ ਐਕਸੀਡੈਂਟ ਹੋਵੇ ਫੌਰਨ ਉੱਥੇ ਪਹੁੰਚੋ, ਜਿਹੜਾ ਕੋਈ ਜ਼ਖਮੀ ਉਹਨੂੰ ਹਸਪਤਾਲ ਪਹੁੰਚਾਓ। ਅਸੀਂ ਦਸ ਲਾਸ਼ਾਂ ਇੱਥੇ ਕੱਢੀਆਂ ਨੇ, ਦੋ ਦੀ ਰਸ ਰਸਤੇ ਹੀ ਮੌਤ ਹੋ ਗਈ ਹੈ ਜੀ। ਮੁੰਡਿਆਂ ਨੇ ਸੇਵਾ ਕੀਤੀ, ਹੁਣ ਛੇਕੜ ਸਾਨੂੰ ਆ ਕੁਝ ਮਿਲ ਗਿਆ ਜੀ। ਮੌਕੇ ਤੇ ਪ੍ਰਸ਼ਾਸਨ ਕਹੀ ਜਾਂ ਜਾਓ ਘਰਾਂ ਨੂੰ, ਕੀ ਲੱਦੇ ਪਏ ਇੱਥੇ, ਜਦ ਕਿ ਇੱਕ ਸੌ ਪੰਜ ਮੈਂਬਰੀ ਗਰੁੱਪ ਖੜਾ ਹੈ ਸਾਡੇ ਪਿੰਡ ਮੋਹਨ ਕੇ ਠਾੜ ਦਾ ਜੀ।
ਅੱਛਾ, ਗਰੁੱਪ ਬਣਿਆ ਹੋਇਆ।
ਹਾਂਜੀ ਹਾਂਜੀ ਬਿਲਕੁਲ, ਗਰੁੱਪ ਦੇ ਫੋਟੋ ਸਾਡੀ ਸ਼ੇਅਰ ਨੇ ਜੀ, ਮੋਹਨ ਕੇ ਠਾੜ ਲਾਈਵ ਗਰੁੱਪ।
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਾਲਕ ਨੰਬਰਦਾਰ, ਮੌਜੂਦਾ ਨੰਬਰਦਾਰ ਪਿੰਡ ਦਾ ਜੀ।
ਜੀ।
ਨੰਬਰਦਾਰ ਜੀ, ਮੈਂ ਦੇਖਿਆ ਤੁਹਾਨੂੰ ਕਈ ਵਾਰ ਲਾਈਵ ਦੇ ਵਿੱਚ ਲਿਆ, ਤੁਸੀਂ ਰਸਤਾ ਸਾਫ਼ ਕਰਾਉਣ ਕੇ ਲੋਕਾਂ ਨੂੰ ਚੱਕ ਚੱਕ ਕੇ ਪੂਰੀ ਟੀਮ ਤੁਹਾਡੀ ਲੱਗੀ ਹੋਈ ਸੀ, ਲਗਭਗ ਸੌ ਨੌਜਵਾਨ ਲੱਗਿਆ ਹੋਇਆ।
ਵੇਖੋ ਜੀ, ਅੱਜ ਅਸੀਂ ਅੱਧਾ ਕਿਲੋਮੀਟਰ ਇੱਧਰ, ਅੱਧਾ ਕਿਲੋਮੀਟਰ, ਸਾਡੇ ਜਿਹੜੇ ਮੁੰਡੇ ਮਤਲਬ ਟ੍ਰੈਫਿਕ ਦੇ ਸ- ਬਾਰੇ ਜਾਣੂ ਰੱਖਦੇ ਨੇ, ਕੋਈ ਜਾਣਦੇ ਨੇ, ਉਹ ਮੁੰਡੇ ਟ੍ਰੈਫਿਕ ਤੇ ਲੱਗੇ ਰਹੇ। ਫਿਰ ਅਸੀਂ ਸਾਰੇ ਐਂਬੂਲੈਂਸ ਮੰਗਾਈਆਂ, ਪਿੱਛੋਂ ਗੱਡੀਆਂ ਦੂਜੀਆਂ ਰੁਕਾਈਆਂ, ਐਂਬੂਲੈਂਸ ਇੱਥੇ ਲਿਆਂਦੇ। ਜਾਮ ਹੀ ਇੰਨਾ ਸੀ, ਐਂਬੂਲੈਂਸ ਤਾਂ ਉੜ ਕੇ ਵੀ ਨਹੀਂ ਆ ਸਕਦੀ ਸੀ, ਪਰ ਮੁੰਡਿਆਂ ਨੇ ਗੱਡੀਆਂ ਸਾਈਡ ਤੇ ਲਵਾ ਕੇ ਐਂਬੂਲੈਂਸ ਮੌਕੇ ਤੇ ਲਿਆਂਦੀਆਂ।
ਹੂੰ
ਅਸੀਂ ਤਾਂ ਚਾਹ ਵੀ ਕਈਆਂ ਮੁੰਡਿਆਂ ਨੇ ਪੀਣੀ ਹੋਣੀ, ਨਾਸ਼ਤਾ ਵੀ ਕਰਨਾ ਹੋਣਾ, ਤੇ ਛੇਕੜ ਦਾ ਨਾਸ਼ਤਾ ਕਰਾਤਾ, ਜਾਓ ਤੁਸੀਂ ਕਿਤੇ ਕਰਦੇ ਪਏ ਜੇ, ਬਦਮਾਸ਼ਾਂ ਤਰ੍ਹਾਂ ਖੜੇ ਜੇ।
ਅੱਛਾ ਅੱਛਾ,
ਇਹ ਤੁਹਾਨੂੰ ਬੋਲਿਆ ਗਿਆ?
ਮੈਂ ਬਿਲਕੁਲ, ਸਾਡਾ ਗਰੁੱਪ ਖੜਾ ਜੀ।
ਬਿਲਕੁਲ ਜੀ, ਗਰੁੱਪ ਨੇ ਕੰਮ ਕੀਤਾ।
ਸਵੇਰ ਕਿੰਨੇ ਵਜੇ ਐਕਸੀਡੈਂਟ ਹੋਇਆ ਹੈ?
ਇਹ ਅੱਠ ਵਜੇ ਕੇ ਪੰਜ ਮਿੰਟ ਤੋਂ ਹੋਇਆ ਜੀ।
ਅੱਛਾ, ਅੱਠ ਵੱਜ ਕੇ ਪੰਜ ਮਿੰਟ।
ਹਾਂ, ਅੱਠ ਵਜੇ ਕੇ ਦਸ ਮਿੰਟ ਸਾਡੇ ਗਰੁੱਪ ਵਿੱਚ ਆ ਗਈ ਆ। ਮੈਂ ਤੁਹਾਨੂੰ ਮੈਸੇਜ ਵੀ ਵਿਖਾ ਸਕਦਾ ਸਾਡੇ ਗਰੁੱਪ ਦਾ ਜੀ, ਉਸ ਵੇਲੇ ਆਇਆ, ਸਾਰੇ ਮੁੰਡੇ ਤੁਰੰਤ ਪਹੁੰਚ ਗਏ ਨੇ ਇੱਥੇ ਜੀ।
ਠੀਕ ਹੈ।
ਆ ਸਾਡੇ
ਦੇਖੋ ਮਿੱਤਰੋ, ਇਹ ਮੋਹਨਕੇ ਪਿੰਡ ਦੇ ਨੰਬਰਦਾਰ ਨੇ ਤੇ ਇਹਨਾਂ ਨੇ ਆਪਣੀ ਜਿਹੜੀ ਕਹਾਣੀ ਆ ਉਹ ਦੱਸੀ।
ਬਿਲਕੁਲ ਜੀ, ਇਹ ਟੀਮ ਹੈ ਪਿੰਡ ਮੋਹਨ ਕੇ ਠਾਠ ਦੇ ਨੌਜਵਾਨ ਹੈ ਜਿਹੜੇ ਮੈਂ ਜਿਹਨਾਂ ਦੀ ਪ੍ਰਸ਼ੰਸਾ ਕਰ ਰਿਹਾ ਸੀ। ਇਹਨਾਂ ਨੇ ਕੰਮ ਕੀਤਾ, ਇਹਨਾਂ ਨੇ ਹਾਲਾਤ ਜਿਹੜੇ ਆ ਕੰਟਰੋਲ ਕੀਤੇ।
ਕਹਿੰਦੇ ਅਸੀਂ ਅੱਠ ਵੱਜ ਕੇ ਦਸ ਪੰਦਰਾਂ ਮਿੰਟ ਤੇ ਇੱਥੇ ਆ ਗਏ ਸੀ, ਸਾਰਾ ਕੰਮ ਅਸੀਂ ਕੀਤਾ, ਸਾਰਾ ਕੰਮ ਇੱਥੇ ਆ ਕੇ ਅਸੀਂ ਸੰਭਾਲਿਆ, ਜਿਹੜੀਆਂ ਜਿਹੜੀਆਂ ਲਾਸ਼ਾਂ ਸੀ ਉਹਨਾਂ ਨੂੰ ਸੰਭਾਲਿਆ, ਜਿਹੜੀ ਐਂਬੂਲੈਂਸ ਸੀ ਉਹਦੇ ਤੇ ਵੀ ਅਸੀਂ ਮਤਲਬ ਕਿ ਐਂਬੂਲੈਂਸਾਂ ਤੇ ਜਿਹੜੀਆਂ ਲਾਸ਼ਾਂ ਸੀ ਉਹ ਲੱਦੀਆਂ ਸੀਗੀਆਂ, ਪਰ ਹੁਣ ਪੁਲਿਸ ਸਾਨੂੰ ਪਿੱਛੇ ਧੱਕ ਰਹੀ ਆ।
ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਬਾਹਰ ਦਾ ਦਿਖਾਇਆ ਮੁੰਡੇ ਨੇ ਹਸਪਤਾਲ ਵੀ ਸੀ, ਐਂਬੂਲੈਂਸ ਵੀ ਪਹੁੰਚ ਗਈਆਂ। ਅਸੀਂ ਇਹ ਤੋਂ ਉਦੋਂ ਵੀ ਗੱਲ ਕੀਤੀ।
ਬਲਕਿ ਪੁਲਿਸ ਅਜੇ ਡੇਢ ਘੰਟਾ ਲੇਟ ਆਈ ਹੈ, ਪੁਲਿਸ ਦਾ ਕੋਈ ਮੁਲਾਜ਼ਮ ਨਹੀਂ ਆਇਆ।
ਅੱਛਾ।
ਮੁੰਡਿਆਂ ਨੇ ਟ੍ਰੈਫਿਕ ਮਤਲਬ ਕੰਟਰੋਲ ਕੀਤਾ ਹੈ। ਸਾਰੇ ਜਿੰਨੇ ਵੀ ਮਤਲਬ ਸੀਗੇ ਸਾਰੇ ਸਾਰਿਆਂ ਨੇ ਸੇਵਾ ਕੀਤੀ ਹੈ। ਰਸਤਾ ਸਾਫ਼ ਕਰਾ, ਜਿਹੜੇ ਮੁਲਾਜ਼ਮ ਮੁਲਾਜ਼ਮ ਜਾਣ ਵਾਲੇ ਸਕੂਲ ਸੀ ਉਹਨਾਂ ਨੂੰ ਵੀ ਸਾਰਿਆਂ ਨੂੰ ਭੇਜਿਆ, ਟਾਈਮ ਸਿਰ ਭੇਜਿਆ। ਪਰ ਹੁਣ ਜਾਂਦੀ ਬਾਕੀ ਸਿਲਾ ਪੁਲਿਸ ਨੇ ਇਹ ਨਹੀਂ ਦਿੱਤਾ, ਧੰਨਵਾਦ ਕਰਨ ਦੇ ਬਜਾਏ ਤਾਂ ਅੱਗੋਂ ਧੱਕਾ ਕਰ ਰਹੇ ਨੇ ਵੀ ਤੁਸੀਂ ਜਾਓ ਘਰੇ। ਕਮ ਸੇ ਕਮ ਤੁਸੀਂ ਧੰਨਵਾਦ ਨਹੀਂ ਕਰਨਾ ਤਾਂ ਪੁੱਠੇ ਤਾਂ ਨਾ ਬੋਲੋ। ਸਾਡੇ ਇਹ ਸਾਡੇ ਪਿੰਡ ਦਾ ਅਸੂਲ ਹੈ ਵੀ ਕੋਈ ਵੀ ਦੁੱਖ ਸੁੱਖ ਹੁੰਦਾ ਹੈ, ਸਾਰੇ ਇੱਕਦਮ ਇਕੱਠੇ ਹੁੰਦੇ ਨੇ। ਕੋਈ ਰਾਹੀ ਪਾਂਧੀ ਹੋਵੇ, ਸਾਰਿਆਂ ਨੂੰ ਟਾਈਮ ਸਿਰ ਹਸਪੀਟਲ ਪਹੁੰਚਾਇਆ ਜਾਂਦਾ। ਕਿਸੇ ਵੀ ਸੇਵਾ ਦੀ ਲੋੜ ਹੁੰਦੀ ਹੈ, ਹਰੇਕ ਸਹੂਲਤ ਦਿੱਤੀ ਜਾਂਦੀ ਹੈ। ਇਹ ਸਾਡੇ ਪਿੰਡ ਦਾ ਰਿਕਾਰਡ ਹੈ, ਪਿੰਡ ਮੋਹਨਕੇ ਠਾਠ ਦਾ। ਧੰਨਵਾਦ।
ਮਿੱਤਰੋ, ਦੇਖ ਸਕਦੇ ਹੋ ਤੁਸੀਂ, ਇਹ ਜਿਹੜੇ ਲੋਕ ਨੇ ਇੱਥੇ ਬਹਿਸ ਕਰਦੇ ਸੀ, ਇਹ ਕਹਿੰਦੇ ਵੀ ਅਸੀਂ ਸਵੇਰ ਤੋਂ ਆਏ, ਜਦੋਂ ਦਾ ਐਕਸੀਡੈਂਟ ਹੋਇਆ ਉਦੋਂ ਹੀ ਅਸੀਂ ਆ ਗਏ ਸੀ, ਸਾਡੇ ਗਰੁੱਪ ਦੇ ਵਿੱਚ ਮੈਸੇਜ ਪੈ ਗਿਆ ਸੀ, ਪਰ ਹੁਣ ਜਿਹੜੀ ਪੁਲਿਸ ਆ, ਅਸੀਂ ਕਹਿੰਦੇ ਡੈੱਡ ਬੋਡੀਆਂ ਕੱਢੀਆਂ, ਲੱਦੀਆਂ, ਐਂਬੂਲੈਂਸ ਤੇ ਲੱਦੀਆਂ, ਸਾਰੀਆਂ ਡੈੱਡ ਬੋਡੀਆਂ ਸੰਭਾਲੀਆਂ, ਪਰ ਜਿਹੜੀ ਹੁਣ ਪੁਲਿਸ ਆ ਸਾਨੂੰ ਪਿੱਛੇ ਧੱਕ ਰਹੀ ਆ। ਕਹਿੰਦੇ ਅਸੀਂ ਸਵੇਰ ਦੇ ਸੇਵਾ ਕਰਦੇ ਪਏ ਆ। ਜਿਹੜੇ ਵਿਅਕਤੀ ਨੇ ਇਹ ਪੁਲਿਸ ਪ੍ਰਸ਼ਾਸਨ ਤੇ ਦੋਸ਼ ਲਗਾ ਰਹੇ ਨੇ। ਮਿੱਤਰੋ, ਇਹ ਕਹਿੰਦੇ ਵੀ ਅਸੀਂ ਸਵੇਰ ਤੋਂ ਹੀ ਸੇਵਾ ਕਰਦੇ ਪਏ ਆ, ਪਰ ਹੁਣ ਜਿਹੜੀ ਕੀ ਨਾਂ ਲੈਂਦੇ ਨੇ ਪੁਲਿਸ ਆ, ਉਹ ਕਹਿੰਦੇ ਵੀ ਇੱਥੋਂ ਤੁਸੀਂ ਚਲੇ ਜਾਓ, ਸਾਨੂੰ ਪਿੱਛੇ ਧੱਕਦੇ ਪਏ ਨੇ। ਕਹਿੰਦੇ ਵੀ ਪੁਲਿਸ ਆਪ ਤਾਂ ਖੁਦ ਲੇਟ ਆਈ ਸੀ, ਅਸੀਂ ਆ ਕੇ ਸੇਵਾ ਕੀਤੀ, ਅਸੀਂ ਆ ਕੇ ਜਿਹੜੀਆਂ ਲਾਸ਼ਾਂ ਸੀ ਉਹਨਾਂ ਨੂੰ ਸੰਭਾਲਿਆ। ਸਵੇਰ ਤੜਕਸਾਰ ਹੀ ਜਿਹੜਾ ਐਕਸੀਡੈਂਟ ਸੀ ਉਹ ਹੋ ਗਿਆ ਸੀ ਤੇ ਹੁਣ ਪੁਲਿਸ ਵਾਲੇ ਸਾਨੂੰ ਪਿੱਛੇ ਧੱਕਦੇ ਪਏ ਨੇ। ਇਹ ਇਹਨਾਂ ਦਾ ਇੱਕ ਤਰ੍ਹਾਂ ਨਾਲ ਇੱਕ ਦੋਸ਼ ਆ।
ਪੰਜਾਬੀਓ, ਇਸ ਸੜਕ ਹਾਦਸੇ ਦੇ ਵਿੱਚ ਜਿਹੜੇ ਘਰਾਂ ਦੇ ਚਿਰਾਗ ਬੁਝੇ ਨੇ ਉਹਨਾਂ ਨੂੰ ਮੁਆਵਜ਼ਾ ਲਾਜ਼ਮੀ ਮਿਲਣਾ ਚਾਹੀਦਾ, ਕਿਉਂਕਿ ਗਰੀਬ ਪਰਿਵਾਰ ਦੱਸੇ ਜਾ ਰਹੇ ਨੇ ਜਿਹੜੇ ਆਪਣੀ ਰੋਜੀ ਰੋਟੀ ਕਮਾਉਣ ਲਈ ਵੇਟਰੀ ਦਾ ਕੰਮ ਕਰਨ ਜਾ ਰਹੇ ਸੀ, ਸਵੇਰ ਸਵੇਰ ਪੈਲਸ ਜਾ ਰਹੇ ਸੀ, ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਲਈ ਕਮਾਈ ਕਰਕੇ ਉਹਨਾਂ ਦਾ ਢਿੱਡ ਭਰਨਾ ਸੀ। ਸਰਕਾਰਾਂ ਨੂੰ ਇਹਦੇ ਤੇ ਸੋਚਣਾ ਲਾਜ਼ਮੀ ਚਾਹੀਦਾ, ਗੌਰ ਲਾਜ਼ਮੀ ਕਰਨੀ ਚਾਹੀਦੀ। ਤੁਸੀਂ ਦੇਖੋ, ਕਈਆਂ ਲੋਕਾਂ ਦੀ ਹੁਣ ਮੌਤ ਹੋਈ ਤੇ ਕਈ ਜਿਹੜੇ ਨੇ ਜ਼ਖਮੀ ਨੇ ਤੇ ਹਸਪਤਾਲਾਂ ਦੇ ਵਿੱਚ ਪਹੁੰਚਾਏ ਗਏ ਨੇ।
ਕੋਈ ਗੱਲ ਨਹੀਂ ਜੀ, ਕੋਈ ਗੱਲ।
ਇਹ ਸਾਹਿਬ ਕਹਿੰਦੇ ਨਹੀਂ ਕਹਿਣਾ ਹੁਣ ਕਮੇਟੀ ਸਾਈਡ ਤੇ ਖੜੀ ਕਹਿੰਦਾ ਨੰਬਰਦਾਰੀ ਕਿਵੇਂ ਕਰੀ, ਮੈਂ ਉਤਰੇ ਸੰਭਾਲਿਆ ਕਰ ਸਾਰਿਆਂ ਨੂੰ।
ਤੁਸੀਂ ਓ ਭਾਜੀ,
ਕੀ ਮਾੜਾ ਕਰਤਾ ਯਾਰ?
ਓਏ ਕੋਈ ਗੱਲ ਨਹੀਂ ਯਾਰ, ਇਸ ਤਰ੍ਹਾਂ ਨਾ ਕਰੋ ਭਾਜੀ।
ਨਹੀਂ ਅਗਰ ਕੋਈ ਗੱਲ ਨਹੀਂ, ਜਾਓ। ਹੋਏ ਨਾ ਕਮੇਟੀ ਨਾ ਸੰਭਾਲੇ।
ਅਸੀਂ ਆਪਣੇ ਆਪ ਹੀ ਚਲੇ ਜਾਵਾਂਗੇ, ਸਾਨੂੰ ਨਾ ਕਹੋ ਤੁਸੀਂ।
ਅੱਠ ਵਜੇ ਦੇ ਸੇਵਾਦਾਰ ਲੱਗੇ ਨੇ, ਤੂੰ ਸਾਰੇ ਲਾਈਵ ਹੀ ਚੱਲਦਾ ਪਿਆ, ਸਾਡੀ ਕਮੇਟੀ ਨੂੰ ਵੀ ਆਣਾ।
ਜੇ ਅਸੀਂ ਸੇਵਾ ਕੀਤੀ ਆਦੇ ਤੈਨੂੰ ਮਨੋਂ ਕੀਤੀ, ਇਹ ਸਾਡਾ ਫਰਜ਼ ਬਣਦਾ ਸੇਵਾ ਕਰਨ ਦਾ।
ਤੁਸੀਂ ਆ ਕਹਿ ਤਾਂ ਕੀ ਕਰਦੇ ਪਏ ਹੋ? ਹੁਣ ਆ ਕੈਮਰੇ ਸਾਹਮਣੇ
ਇਹ ਵੀ ਸਾਡੇ ਹੀ ਭਰਾ ਨੇ ਜਿਹੜੇ ਸ਼ਹੀਦ ਹੋਏ ਨੇ, ਵੈਸਾ ਚਾਹੀਦਾ ਨਹੀਂ।
ਕੀ ਹੋਇਆ? ਕੀ ਹੈ?
ਇਹ ਸਾਡੀ ਪਬਲਿਕ,
ਕੀ ਰੌਲਾ ਜੀ?
ਅਸੀਂ ਜਨਾਬ ਰਹਿਣ ਦਿਓ, ਇੱਕ ਮਿੰਟ ਬੇਟਾ, ਇੱਕ ਮਿੰਟ।
ਸਾਡੀ ਸਾਡੀ ਏਰੀਆ ਦੇ।
ਅਸੀਂ ਇੱਥੇ ਆਏ ਹਾਂ ਸਵੇਰੇ ਅੱਠ ਵਜੇ ਜਦੋਂ ਐਕਸੀਡੈਂਟ ਹੋਇਆ, ਸਾਰਾ ਸਾਡਾ ਗਰੁੱਪ ਹੈ ਨੌਜਵਾਨ ਮੁੰਡਿਆਂ ਦਾ ਪਿੰਡ ਦੇ ਵਿੱਚ। ਅਸੀਂ ਉਦੋਂ ਆਂਦਿਆਂ ਨਾਲ ਹੀ ਗਰੁੱਪ ਦੇ ਵਿੱਚ ਫੋਟੋ ਪਈ, ਉਸ ਵੇਲੇ ਮੁੰਡੇ ਸਾਰੇ ਸੇਵਾਦਾਰ ਆ ਗਏ, ਟ੍ਰੈਫਿਕ ਤੇ ਖੜੋ ਗਏ ਨੇ। ਮੁੰਡਿਆਂ ਨੇ ਡੈੱਡ ਬੋਡੀ ਵਿੱਚ ਆਈਆਂ ਨੇ, ਸਾਰਾ ਕੁਝ ਕੀਤਾ। ਉਸ ਤੋਂ ਬਾਅਦ ਇਹ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਆਪਣੀ ਪੰਜਾਬ ਪੁਲਿਸ ਦੀ ਗੱਡੀ ਜਿਹੜੀ ਆਪਣੇ ਰੋਡਵੇਜ਼ ਉਹ ਵੀ ਪਹੁੰਚੀ, ਐਸਐਚ ਸਾਹਿਬ ਪਹੁੰਚ ਗਏ, ਡਿਪਟੀ ਸਾਹਿਬ ਵੀ ਪਹੁੰਚ ਗਏ। ਮੁੰਡੇ ਬਹੁਤ ਸੇਵਾ ਕੀਤੀ, ਡੈੱਡ ਬੋਡੀ ਵਿੱਚ ਆਈਆਂ ਲਾਸ਼ ਸਾਰਾ।
ਹੁਣ ਰੌਲਾ ਕੀ ਹੈ ਜੀ?
ਹੁਣ ਐਸ ਸਾਹਿਬ ਕਹਿੰਦੇ ਯਾਰ ਪਿੱਛੇ ਜਾਓ ਘਰਾਂ ਨੂੰ। ਕਮਾਲ ਹੈ, ਮੁੰਡੇ ਦੋ ਮਿੰਟ ਇਹ ਕਹਿੰਦੇ ਪਏ, ਮੈਂ ਕਹਿੰਦਾ ਬੱਚਿਆਂ ਨੂੰ ਵੀ ਬੇਟਾ ਇਸੇ ਤਰ੍ਹਾਂ ਕੰਮ ਕੀਤਾ ਕਰੋ। ਲਾਈਨਾਂ ਕਹਿਣ ਚ ਅਸੀਂ ਬੁਰੇ ਹੋ ਗਏ ਜੀ।
ਨਾਲੇ ਰੋਡ ਤੋਂ ਖੜੇ ਸੀ।
ਅਸੀਂ ਸੇਵਾ ਕਰੀਏ ਜੀ, ਸਵੇਰ ਦੇ ਅੱਠ ਵਜੇ ਆਏ ਖੜੇ ਹਾਂ ਅਸੀਂ।
ਨਾਲੇ ਰੋਡ ਖੜੇ ਪਿੱਛੇ ਆ ਜੀ।
ਅਸੀਂ ਸੇਵਾ ਕੀਤੀ, ਸਾਡੇ ਹੀ ਭਰਾ ਹੋਏ ਨੇ ਜਿਹੜੇ ਸ਼ਹੀਦ ਹੋਏ ਨੇ। ਇਹ ਨਹੀਂ ਵੀ ਇਹਨਾਂ ਨੂੰ ਅਸੀਂ ਕੋਈ ਸਾਨੂੰ ਇਤਰਾਜ਼ ਹੈ ਜਾਂ ਕੋਈ ਗੱਲ ਹੈ। ਸਾਡੇ ਪਿੰਡ ਦੀ ਜਿੰਨੀ ਵੀ ਕਮੇਟੀ ਹੈ, ਜਿੰਨੇ ਵੀ ਮੈਂਬਰ ਨੇ, ਜਿੰਨੇ ਵੀ ਮੇਰੇ ਭਰਾ ਨੇ, ਸਭ ਨੇ ਸੇਵਾ ਕੀਤੀ ਹੈ।
ਤੁਹਾਡਾ ਕਿਹੜਾ ਪਿੰਡ ਹੈ?
ਮੋਹਨ ਕੇ ਠਾੜ ਪਿੰਡ ਹੈ ਜੀ ਸਾਡਾ।
ਪਿੰਡ ਮੋੜ ਕੇ ਖਾੜ ਦੇ ਨਾਲ ਹੀ ਪਿੰਡ ਹੈ ਜੀ।
ਅੱਛਾ,
ਅਸੀਂ ਸੇਵਾ ਵਾਸਤੇ ਹੀ ਆਏ ਇੱਥੇ,
ਜਦੋਂ ਐਕਸੀਡੈਂਟ ਹੋਇਆ ਤੁਸੀਂ ਉਦੋਂ ਹੀ ਆ ਗਏ?
ਅਸੀਂ ਉਦੋਂ ਹੀ ਆ ਗਏ ਸੀਗੇ।
ਅੱਠ ਵਜੇ ਕੇ ਪੰਜ ਮਿੰਟ ਤੇ ਪਹੁੰਚ ਗਏ
ਤਕਰੀਬਨ ਸਾਡੀ ਜਿੰਨੇ ਵੀ ਨੌਜਵਾਨ ਯੂਥ ਕਲੱਬ ਹੈ, ਮੌਕੇ ਤੇ ਹੀ ਪਹੁੰਚ ਗਈ ਤੇ
ਅੱਛਾ,
ਅਸੀਂ ਦੇਖਿਆ ਅਸੀਂ ਦੇਖਿਆ ਤੁਸੀਂ ਅ, ਰਸਤਾ ਵੀ ਸਾਫ਼ ਕਰਾ ਰਹੇ ਸੀ, ਐਂਬੂਲੈਂਸ ਬੰਦੇ ਵੀ ਲੱਦ ਰਹੇ ਸੀ।
ਸਾਡਾ ਸੇਵਾ ਕਰਨਾ ਫਰਜ਼ ਹੈ ਕਿ ਬਿਲਕੁਲ ਬਿਲਕੁਲ ਭਾਜੀ ਕਰਾ ਰਿਹਾ ਸੀ।
ਹੁਣ ਘਟਨਾ ਕੀ, ਹੁਣ ਕੀ ਰੌਲਾ ਕੀ ਪਿਆ, ਹੁਣ ਕਿਸ ਗੱਲ ਦਾ?
ਹੁਣ ਤਾਂ ਸਾਡੇ ਹੀ ਵੀਰ ਨੇ, ਸਾਡੇ ਭਾਈ ਸਾਹਿਬ ਨੇ ਸਾਨੂੰ ਉਹਨਾਂ ਕਿਹਾ ਵੀ ਮਾੜਾ ਜਿਹਾ ਤੁਸੀਂ ਚਲੇ ਜਾਓ।
ਮੁਲਾਜ਼ਮ ਆ ਕੇ ਬੋਲਦਾ ਖੜੇ ਆ।
ਅਸੀਂ ਕਿਹਾ ਕੋਈ ਗੱਲ ਨਹੀਂ ਜੀ, ਅਸੀਂ ਚਲੇ ਜਾਵਾਂਗੇ।
ਇੱਕ ਸੌ ਇੱਕ ਇੱਕ ਸੌ ਪੰਜ ਬੰਦਾ ਗਰੁੱਪ ਹੈ ਆਪਣਾ।
ਸਾਡੀ ਕੋਈ ਡਿਪਟੀ, ਸਾਡੀ ਕੋਈ ਦਿੱਕਤ ਹੈ ਤੇ ਤੁਸੀਂ ਸਾਨੂੰ ਦੱਸੋ, ਅਸੀਂ ਆਪਣੇ ਆਪ ਚਲੇ ਜਾਵਾਂਗੇ। ਸਾਨੂੰ ਹੋਰ ਕੋਈ ਇਤਰਾਜ਼ ਨਹੀਂ ਉਸ ਭਾਜੀ ਤੇ।
ਅਸੀਂ ਜਦ ਸਾਈਡ ਤੇ ਖੜੇ ਆ।
ਠੀਕ ਹੈ।
ਠੀਕ ਹੈ, ਧੰਨਵਾਦ। ਆ ਜਾਓ ਨੰਬਰਦਾਰ ਜੀ, ਆ ਜਾਓ।
ਬਿਲਕੁਲ ਜੀ। ਤੁਸੀਂ ਦੇਖ ਰਹੇ ਹੋ New Punjab TV, ਮੈਂ ਤੁਹਾਡਾ ਵੀਰ ਰਾਜ ਸਿੰਘ। ਬਹੁਤ ਮਿਹਰਬਾਨੀ।